ਅੱਜ ਭਵਾਨੀਗੜ੍ਹ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਵੱਲੋਂ ਭਗਤ ਸਿੰਘ ਚੌਂਕ ਵਿਖੇ ਇੰਟਰਲਾਕਿੰਗ ਟਾਇਲ ਦੀ ਉਸਾਰੀ ਦਾ ਨੀਂਹ ਪੱਥਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਵਾਲਮੀਕ ਚੌਂਕ ਤੋਂ ਲਾ ਕੇ ਮਾਹੀਆ ਪੱਤੀ ਤੱਕ ਇੰਟਰਲਾਕ ਦੀ ਉਸਾਰੀ ਦਾ ਕੰਮ ਸ਼ੁਰੂ ਕਰਵਾਇਆ। ਉਹਨਾਂ ਕਿਹਾ ਕਿ ਕਈ ਥਾਵਾਂ ਤੇ, ਇਹਨਾਂ ਵੱਖ-ਵੱਖ ਥਾਵਾਂ ਤੇ ਜਾ ਕੇ ਉਹਨਾਂ ਨੇ ਉਦਘਾਟਨ ਕੀਤਾ ਹੈ ਤੇ ਤਕਰੀਬਨ ਕਰੋੜ ਦੇ ਕਰੀਬ ਜੋ ਕਿ ਖਰਚਾ ਆਵੇਗਾ, ਵਾਲਮੀਕ ਚੌਂਕ ਤੋਂ ਲਾ ਕੇ ਭਗਤ ਸਿੰਘ ਚੌਂਕ ਤੇ ਮਾਹੀਆ ਪੱਤੀ ਤੱਕ ਇਸ ਦਾ ਕੰਮ ਕੀਤਾ ਜਾਵੇਗਾ। ਤੇ ਇਸ ਰੋਡ ਦੀ ਬੜੀ ਹਾਲਤ ਕਾਫੀ ਚਿਰਾਂ ਤੋਂ ਖਰਾਬ ਸੀ, ਜੋ ਕਿ ਇਸ ਚੌਂਕ ਦੇ ਆਲੇ ਦੁਆਲੇ ਤੇ ਵਧੀਆ ਟਾਇਲ ਲਵਾ ਕੇ ਇਸ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਉਹਨਾਂ ਦੱਸਿਆ ਕਿ ਜੇ ਗੱਲ ਕਰੀਏ ਜੋਗਿੰਦਰ ਨਗਰ ਦੀ, ਉੱਥੇ ਵੀ ਕਾਫੀ ਲੋਕ ਪਰੇਸ਼ਾਨ ਸਨ, ਉੱਥੇ ਵੀ ਕਾਫੀ ਲੰਮੇ ਸਮੇਂ ਤੋਂ ਕੰਮ ਅਟਕਿਆ ਪਿਆ ਸੀ, ਉਸ ਦਾ ਵੀ ਕੰਮ ਅੱਜ ਸ਼ੁਰੂ ਕਰਵਾ ਦਿੱਤਾ ਗਿਆ। ਤੇ ਸੰਗਤਸਰ ਤੋਂ ਲਾ ਕੇ ਗੁਰਦੁਆਰਾ ਰਵਿਦਾਸ ਤੱਕ 1.5 ਕਿਲੋਮੀਟਰ ਦਾ ਟੋਟਾ ਜੋ ਸੜਕ ਦਾ ਪਿਆ ਸੀ, ਉਸ ਨੂੰ ਵੀ ਜਲਦ ਹੀ ਬਣਾਇਆ ਜਾਵੇਗਾ ਤੇ ਉਸ ਦਾ ਹੀ ਅੱਜ ਉਦਘਾਟਨ ਕੀਤਾ ਗਿਆ ਹੈ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਮੇਰਾ ਨਾਮ ਨਰਿੰਦਰ ਸਿੰਘ, ਪ੍ਰਧਾਨ ਨਗਰ ਕੌਂਸਲ ਭਵਾਨੀਗੜ੍ਹ।
ਅੱਜ ਭਗਤ ਸਿੰਘ ਚੌਂਕ ਵਿਖੇ ਇੰਟਰਲੌਕ ਦਾ ਉਦਘਾਟਨ ਕੀਤਾ ਗਿਆ, ਇਸ ਬਾਰੇ ਕੀ ਕਹੋਗੇ?
ਇਸ ਬਾਰੇ ਇਹੀ ਕਹਿਣਾ ਚਾਹੂੰਗਾ ਜੀ, ਜਿਵੇਂ ਕਿ ਨਵੇਂ ਸਾਲ ਦੀਆਂ ਮੁਬਾਰਕਾਂ ਪਹਿਲਾਂ ਤਾਂ ਸਾਰਿਆਂ ਨੂੰ, ਤੇ ਨਵੇਂ ਸਾਲ ਦੇ ਸ਼ੁਰੂਆਤੀ ਦੌਰ 'ਚ ਹੀ ਆਪਣਾ 46,50,000 ਰੁਪਏ ਦਾ ਇੱਥੇ ਭਗਤ ਸਿੰਘ ਚੌਂਕ 'ਚ ਕੰਮ ਹੋ ਰਿਹਾ। ਬਾਲਮੀਕ ਚੌਂਕ ਤੋਂ ਲੈ ਕੇ ਮਾਹੀਆ ਪੱਤੀ ਚੌਂਕ ਤੱਕ ਇੰਟਰਲੋਕ ਟਾਇਲ ਲੱਗਣੀ ਹੈ ਜੀ। ਕਾਫੀ ਸਮੇਂ ਤੋਂ ਇਹ ਸੜਕ ਖਰਾਬ ਸੀ, ਜੋ ਹੁਣ ਸਾਲ ਦੇ ਸ਼ੁਰੂਆਤ ਵਿੱਚ ਹੀ ਸ਼ੁਰੂ ਕਰ ਦਿੱਤੀ ਗਈ ਹੈ।
ਅੱਜ ਭਵਾਨੀਗੜ੍ਹ ਦੇ ਵਿੱਚ ਤਿੰਨ ਜਿਹੜੇ ਕੰਮਾਂ ਦਾ, ਵੱਖ-ਵੱਖ ਕੰਮਾਂ ਦਾ ਜਿਹੜਾ ਉਦਘਾਟਨ ਅਸੀਂ ਕਰਨ ਜਾ ਰਹੇ ਹਾਂ। ਤਕਰੀਬਨ ਨੀਅਰ ਅਬਾਊਟ 1 ਕਰੋੜ ਦੇ ਜਿਹੜੇ ਸਮਥਿੰਗ ਜਿਹੜੇ ਕੰਮ ਹੈਗੇ ਨੇ, ਜਿਹਦੇ ਚ ਵਾਲਮੀਕੀ ਚੌਂਕ ਤੋਂ ਲੈ ਕੇ ਭਗਤ ਸਿੰਘ ਚੌਂਕ ਤੇ ਅੱਗੇ ਜਿਹੜਾ ਮਾਹੀਆ ਪੱਤੀ ਤੱਕ ਜਿਹੜਾ ਇਹ ਕੰਮ ਜਾਊਗਾ, ਕਿਉਂਕਿ ਇੱਥੇ ਦੀ ਰੋਡ ਦੀ ਹਾਲਤ ਜਿਹੜੀ ਕਾਫੀ ਖਸਤਾ ਸੀ ਔਰ ਲਗਾਤਾਰ ਚੌਂਕ ਦੇ ਕਰਕੇ ਜਿਹੜਾ ਇਹਦੀ ਜ਼ਰੂਰਤ ਸੀਗੀ ਲੰਬੇ ਸਮੇਂ ਤੋਂ। ਔਰ ਇਹਦੇ ਨਾਲ ਹੀ ਜੋਗਿੰਦਰ ਨਗਰ ਦੀ ਅਸੀਂ ਗੱਲ ਕਰੀਏ ਤਾਂ ਮੇਨ ਰੋਡ ਤੋਂ ਜਦੋਂ ਅਸੀਂ ਜਾਂਦੇ ਹਾਂ ਤਾਂ ਮਾਲਵਿੰਦਰ ਸਿੰਘ ਜਿਹੜੇ ਹੈਗੇ ਨੇ, ਉਹਨਾਂ ਦੇ ਘਰ ਤੋਂ ਅੱਗੇ ਜਿਹੜਾ ਬੜੇ ਲੰਬੇ ਸਮੇਂ ਤੋਂ ਆਪਾਂ ਦੇਖਦੇ ਹਾਂ ਕਿ ਵੱਟੇ ਪਏ ਨੇ, ਲੋਕ ਉੱਥੇ ਕਾਫੀ ਪਰੇਸ਼ਾਨ ਹੁੰਦੇ ਸੀਗੇ ਤੇ ਵੱਟੇ ਵੀ ਤਕਰੀਬਨ ਖਤਮ ਹੋ ਚੁੱਕੇ ਨੇ। ਸੋ ਉਹਦਾ ਜਿਹੜਾ ਪੀਸੀ ਦਾ ਕੰਮ ਆ, ਉਹ ਵੀ ਅਸੀਂ ਕੰਪਲੀਟ ਕਰਾਵਾਂਗੇ, ਜਿਹੜਾ ਜਿੱਥੇ ਤੱਕ ਜਿਹੜੀ ਹੈਗੀ ਆ ਰੋਡ ਦੀ ਰਿਕੁਆਇਰਮੈਂਟ ਹੈਗੀ ਆ। ਤੇ ਨਾਲ ਹੀ ਤੁਹਾਡੇ ਧਿਆਨ 'ਚ ਹੋਊਗਾ, ਇੱਕ ਪਿੱਛੇ ਸੰਗਤਸਰ ਜਿਹੜਾ ਨਗਰ ਹੈਗਾ, ਉੱਥੋਂ ਹਰ ਸਾਲ ਗੁਰਦੁਆਰਾ ਸਾਹਿਬ ਬਾਬਾ ਰਵਿਦਾਸ ਜੀ ਦੇ ਜਨਮ ਦਿਨ ਨੂੰ ਜਿਹੜਾ ਨਗਰ ਕੀਰਤਨ ਵੀ ਨਿਕਲਦਾ। ਤਕਰੀਬਨ 1.5 ਕਿਲੋਮੀਟਰ ਦੇ ਜਿਹੜਾ 1.3 ਕਿਲੋਮੀਟਰ ਜਿਹੜਾ ਏਰੀਆ ਹੈਗਾ, ਉਹਦਾ ਟੋਟਾ ਜਿਹੜਾ ਬਚਦਾ ਸੀਗਾ ਕੱਚਾ ਪਿਆ, ਬਾਕੀ ਜਿਹੜੀ ਸੜਕ ਬਣ ਗਈ ਸੀ, ਸੋ ਉਹਦਾ ਵੀ ਅੱਜ ਜਿਹੜਾ ਉਦਘਾਟਨ ਅਸੀਂ ਜਿਹੜਾ ਕਰ ਰਹੇ ਹਾਂ। ਤੇ ਇਹ ਤਿੰਨ ਜਿਹੜੇ ਦੋ ਪੀਸੀ ਦੇ ਜਿਹੜੇ ਰੋਡ ਜਿਹੜੇ ਬਣਨੇ ਆ, ਜਿਹੜੇ ਬੜੇ ਲੰਮੇ ਸਮੇਂ ਤੋਂ ਜਿਹੜੇ ਲਟਕ ਰਹੇ ਸੀਗੇ, ਤੇ ਨਾਲ ਹੀ ਇਸ ਚੌਂਕ ਦੇ ਨਾਲ ਲੱਗਦਾ ਏਰੀਆ ਜਿਹੜਾ ਜਿਹਨੂੰ ਕਾਫੀ ਲੋੜ ਸੀਗੀ, ਖਸਤਾ ਹਾਲਤ ਦੇ ਵਿੱਚ ਸੀਗੀ, ਇਹ ਵੀ ਅੱਜ ਜਿਹੜੇ ਉਹਨਾਂ ਦੇ ਉਦਘਾਟਨ ਜਿਹੜੇ 1 ਕਰੋੜ ਦੇ ਵਿੱਚ ਸਾਰੇ ਕੰਮ ਨੇ ਜਿਹੜੇ ਉਹ ਹੋ ਜਾਣੇ। ਸੋ ਮੇਰੇ ਨਾਲ ਅੱਜ ਸਾਡੇ ਸਾਰੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਹਾਕੀ ਜੀ, ਸਾਡੇ ਐਮਸੀ ਸਾਹਿਬ ਖੜੇ ਨੇ ਨਾਲ, ਜਿੰਨੇ ਸਾਡੀ ਭੈਣ ਐਮਸੀ ਵਾਰਡ ਨੰਬਰ 3 ਤੋਂ ਜਿੰਨੇ ਵੀ ਐਮਸੀ ਸਾਹਿਬਾਨ ਆਏ ਨੇ ਔਰ ਸਾਰੇ ਅਫਸਰ ਆਏ ਨੇ, ਸਾਡੇ ਤਹਿਸੀਲਦਾਰ ਸਾਹਿਬ ਖੜੇ ਨੇ, ਈਓ ਸਾਹਿਬ ਖੜੇ ਨੇ, ਸਾਰੀ ਟੀਮ, ਸਾਡੇ ਵਲੰਟੀਅਰ ਅਹੁਦੇਦਾਰ ਸਾਹਿਬਾਨ ਸਾਰੇ ਅੱਜ ਇੱਥੇ ਪਹੁੰਚੇ ਹੋਏ ਨੇ ਔਰ ਸਾਰੇ ਬੜੇ ਖੁਸ਼ ਨੇ ਕਿਉਂਕਿ ਲੰਮੇ ਸਮੇਂ ਤੋਂ ਜਿਹੜਾ ਅਸੀਂ ਡਿਵੈਲਪਮੈਂਟ ਦੇ ਇਲਾਕਾ ਵਾਸੀਆਂ ਨੂੰ, ਭਵਾਨੀਗੜ੍ਹ ਦੇ ਵਾਸੀਆਂ ਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਜਿੰਨੀ ਅੜਚਣ ਹੋਈ ਹੋਈ ਸੀ ਉਦੋਂ ਹੁਣ ਕਈ ਗੁਣਾ ਸਪੀਡ ਦੇ ਨਾਲ ਜਿਹੜੇ ਭਵਾਨੀਗੜ੍ਹ ਦੇ ਕੰਮ ਨੇ, ਇਲਾਕੇ ਦੇ ਕੰਮ ਨੇ ਜਿਹੜੇ ਉਹ ਹੋਣਗੇ ਔਰ ਰਲ ਮਿਲ ਕੇ ਕੰਮ ਕਰਾਂਗੇ, ਅਸੀਂ ਬਿਨਾਂ ਕਿਸੇ ਵਿਤਕਰੇ ਤੋਂ ਕੰਮ ਕਰਾਂਗੇ। ਇਹਦੇ ਨਾਲ ਹੀ ਮੈਂ ਤੁਹਾਨੂੰ ਇੱਕ ਦੋ ਜਿਹੜੀਆਂ ਇਸ ਤੋਂ ਪਹਿਲਾਂ ਜਿਵੇਂ 70 ਲੱਖ ਦੀ ਲਾਗਤ ਨਾਲ ਆਪਣੀ ਲਾਇਬ੍ਰੇਰੀ ਆ, ਉਹ ਵੀ ਤਕਰੀਬਨ ਬਣਨ ਵਾਲੀ ਹੈ, ਉਹਦਾ ਲੈਂਟਰ ਪੈ ਚੁੱਕਿਆ, ਉਹਦਾ ਪਲਸਤਰ ਵਗੈਰਾ ਦਾ ਕੰਮ ਚੱਲ ਰਿਹਾ। ਬਾਬਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਮ ਤੇ ਜਿਹੜੀ ਆਪਾਂ ਲਾਇਬ੍ਰੇਰੀ ਬਣਾ ਰਹੇ ਹਾਂ। ਤੇ ਜਿਹੜਾ ਚਹਿਲਾ ਪੱਤੀ ਦਾ ਆਪਣਾ ਤੂਰ ਪੱਤੀ ਦੇ ਵਿੱਚ ਜਿਹੜਾ ਪਾਰਕ ਹੈ, ਉਹਦਾ ਵੀ ਕੰਮ ਜਿਹੜਾ ਜ਼ੋਰਾਂ ਤੇ ਚੱਲ ਰਿਹਾ। ਨਾਲ ਹੀ ਜਿਹੜਾ ਤਕਰੀਬਨ ਅਗਲੇ ਮਹੀਨੇ ਤੱਕ ਮੈਂ ਕਹਿ ਸਕਦੀ ਹਾਂ ਫਰਵਰੀ ਦੇ ਵਿੱਚ ਅਸੀਂ ਜਿਹੜਾ ਚਹਿਲਾ ਪੱਤੀ ਦਾ ਜਿਹੜਾ ਛੱਪੜ ਹੈਗਾ, ਉਹਨੂੰ ਵੀ ਛੱਪੜ ਨੂੰ ਉਹਦੀ ਰੈਨੋਵੇਸ਼ਨ ਕਰਕੇ ਪਲੱਸ ਉਹਦੇ ਨਾਲ ਪਾਰਕ ਬਣਾ ਕੇ ਉਹ ਵੀ ਸਾਡਾ ਜਿਹੜਾ ਤਕਰੀਬਨ 2 ਕਰੋੜ ਦਾ ਕੰਮ ਹੈਗਾ, ਉਹ ਵੀ ਅਸੀਂ ਫਰਵਰੀ ਮਹੀਨੇ ਦੇ ਵਿੱਚ ਅਸੀਂ ਸ਼ੁਰੂ ਕਰ ਲਾਂਗੇ। ਤੇ ਨਾਲ ਹੀ ਅੱਜ ਜਿਹੜੀ ਸਭ ਤੋਂ ਵੱਡੀ ਖੁਸ਼ਖਬਰੀ ਹੈ ਕਿ ਸਾਡਾ ਅਸੀਂ ਹਸਪੀਟਲ ਦੇ ਕੋਲ ਖੜੇ ਹਾਂ। ਸਾਡੇ ਇਲਾਕੇ ਦੀ ਬੜੇ ਲੰਬੇ ਸਮੇਂ ਤੋਂ ਮੰਗ ਸੀ ਕਿਉਂਕਿ ਭਵਾਨੀਗੜ੍ਹ ਕਸਬਾ ਔਨ ਹਾਈਵੇ ਤੇ ਆ ਤੇ ਇੱਥੇ ਕੋਈ ਐਕਸੀਡੈਂਟ ਹੋ ਜਾਂਦਾ ਸੀ, ਕੁਝ ਵੀ ਹੁੰਦਾ ਸੀ, ਸਾਡੇ ਕੋਲ ਉਹ ਫੈਸਿਲਿਟੀਆਂ ਨਹੀਂ ਸੀ ਕਿਉਂਕਿ ਇਹ ਕਮਿਊਨਿਟੀ ਹੈਲਥ ਸੈਂਟਰ ਹੈ। ਤੇ ਅੱਜ ਮਾਣਯੋਗ ਮੁੱਖ ਮੰਤਰੀ ਸਾਹਿਬ ਕੋਲ ਜਦੋਂ ਇਲਾਕੇ ਦੀ ਮੰਗ ਮੈਂ ਪਿਛਲੇ ਦਿਨਾਂ ਦੇ ਵਿੱਚ ਰੱਖੀ ਸੀ ਕਿ ਸਾਡੇ ਇਲਾਕੇ ਦੀ ਮੰਗ ਆ, ਔਨ ਹਾਈਵੇ ਕਰਕੇ ਸਾਨੂੰ ਇੱਥੇ ਜ਼ਰੂਰਤ ਹੈ, ਇੱਥੇ ਜਿਹੜੀ ਮੈਡੀਕਲ ਸਹੂਲਤ ਆ ਉਹਨੂੰ ਜਿਹੜੀ ਵਧਾਈ ਜਾਵੇ, ਤਾਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਲੋਕਾਂ ਦੀ ਮੰਗ ਨੂੰ ਪੂਰਾ ਕਰਦੇ ਹੋਏ ਅੱਜ ਤਕਰੀਬਨ 7 ਕਰੋੜ 10 ਲੱਖ ਰੁਪਈਆ ਭਵਾਨੀਗੜ੍ਹ ਦੇ ਕਮਿਊਨਿਟੀ ਹੈਲਥ ਸੈਂਟਰ ਨੂੰ ਜਿਹੜਾ ਦਿੱਤਾ। ਤੇ ਉਸ ਤੋਂ ਬਾਅਦ ਇਹ 30 ਬੈੱਡ ਇਹਦੇ 'ਚ ਸਾਨੂੰ ਨਵੇਂ ਮਿਲੇ ਨੇ, 30 ਬੈੱਡ ਜਿਹੜੇ ਐਕਸਟੈਂਸ਼ਨ ਆ ਜਿਹੜੀ ਇਹਦੀ ਹੋ ਜਾਣੀ ਆ। ਇਸ ਤੋਂ ਬਾਅਦ ਇਹ ਸਬ ਡਿਵੀਜ਼ਨ ਹਸਪੀਟਲ ਜਿਹੜਾ ਬਣ ਜਾਊਗਾ। ਹੁਣ ਇਹ CHC ਨਹੀਂ ਰਹੂਗਾ, ਇਹ SDH ਜਿਹੜਾ ਇਹ ਬਣ ਕੇ ਉਹ ਤਿਆਰ ਹੋ ਜਾਊਗਾ। ਜਨਵਰੀ ਦੇ ਵਿੱਚ ਇਹਦਾ ਟੈਂਡਰ ਲਾ ਕੇ ਫਰਵਰੀ ਦੇ ਵਿੱਚ ਇਹਦਾ ਵਰਕ ਆਰਡਰ ਜਿਹੜਾ ਉਹ ਜਾਰੀ ਕੀਤਾ ਜਾਊਗਾ। ਤਕਰੀਬਨ 7 ਕਰੋੜ 10 ਲੱਖ ਦੀ ਲਾਗਤ ਦੇ ਨਾਲ 30 ਨਵੇਂ ਬੈੱਡ ਜਿਹੜੇ ਭਵਾਨੀਗੜ੍ਹ ਹਸਪੀਟਲ ਦੇ ਜਿਹੜੇ ਉਹ ਬਣਨਗੇ, ਤਿਆਰ ਹੋਣਗੇ ਤੇ ਇਲਾਕੇ ਨੂੰ, ਪੂਰੇ ਭਵਾਨੀਗੜ੍ਹ ਦੇ ਇਲਾਕੇ ਨੂੰ ਨਹੀਂ, ਜਿੰਨੀ ਜਿਹੜੀ ਪਬਲਿਕ ਆ ਜਿਹੜੀ ਔਨ ਹਾਈਵੇ ਜਿਹੜੇ ਨਿਕਲਦੇ ਨੇ, ਚੰਡੀਗੜ੍ਹ ਨੂੰ ਜਾਂਦੇ ਨੇ, ਕੋਈ ਐਕਸੀਡੈਂਟ ਹੁੰਦਾ ਤਾਂ ਮੈਨੂੰ ਲੱਗਦਾ ਕਿ ਲੋਕਾਂ ਨੂੰ ਇਹਦੀ ਜਿਹੜੀ ਸਹੂਲਤ ਆ ਉਹ ਜਿਹੜੀ ਉਹ ਮਿਲੂਗੀ। ਤੇ ਤੀਸਰਾ ਇੱਕ ਜਿਹੜਾ ਹੋਰ ਹੈ ਫਾਇਰ ਸਟੇਸ਼ਨ ਆ ਜਿਹੜਾ ਭਵਾਨੀਗੜ੍ਹ ਦੀ ਸਾਡੇ ਇਲਾਕੇ ਦੀ ਜਿਹੜੀ ਲੰਬੇ ਸਮੇਂ ਤੋਂ ਜਿਹੜੀ ਮੰਗ ਸੀ ਕਿ ਸਾਡੇ ਭਵਾਨੀਗੜ੍ਹ ਦੇ ਵਿੱਚ ਇੱਕ ਫਾਇਰ ਸਟੇਸ਼ਨ ਹੋਣਾ ਚਾਹੀਦਾ। ਤੇ ਸਾਡੇ ਕੋਲ ਹੁਣ ਜੇ ਕੋਈ ਹਾਦਸਾ ਵਾਪਰਦਾ, ਜਿਵੇਂ ਪਿੱਛੇ ਸਾਡੇ ਪੱਤਰਕਾਰ ਨੇ ਭਰਾ ਇਹਨਾਂ ਦੇ ਬ੍ਰਦਰ ਦੇ ਦੁਕਾਨ ਨੂੰ ਅੱਗ ਲੱਗੀ ਸੀ, ਤਾਂ ਸਾਡੇ ਕੋਲ ਸੰਗਰੂਰ ਤੋਂ ਜਿਹੜੀਆਂ ਗੱਡੀਆਂ ਆਉਂਦੀਆਂ ਨੇ। ਈਵਨ ਮੈਂ ਜਦੋਂ ਤੋਂ ਐਮਐਲਏ ਬਣੀ ਆ, ਅਸੀਂ ਸੀਜ਼ਨ ਦੇ ਟਾਈਮ ਜਦੋਂ ਕਣਕਾਂ ਨੂੰ, ਕਿਉਂਕਿ ਉਦੋਂ ਚਾਂਸ ਜ਼ਿਆਦਾ ਵੱਧ ਜਾਂਦੇ ਨੇ, ਉਸ ਟਾਈਮ ਅਸੀਂ ਪਿਛਲੇ 2 ਸਾਲਾਂ ਤੋਂ ਅਸੀਂ ਹਰ ਸਾਲ ਉਹਨਾਂ 10-15 ਦਿਨਾਂ ਲਈ ਫਾਇਰ ਦੀ ਗੱਡੀ ਟੈਂਪਰੇਰੀ ਟਾਈਮ ਲਈ ਅਸੀਂ ਉਰੇ ਖੜੀ ਕਰਦੇ ਸੀਗੇ। ਪਰ ਹੁਣ ਭਵਾਨੀਗੜ੍ਹ ਦੇ ਲੋਕਾਂ ਨੂੰ ਆਪਣਾ ਜਿਹੜਾ ਫਾਇਰ ਸਟੇਸ਼ਨ ਜਿਹੜਾ ਉਹ ਮਿਲਣ ਜਾ ਰਿਹਾ, ਉਹਦੀ ਜ਼ਮੀਨ ਹੈ ਜਿਹੜੀ ਅਸੀਂ ਉਹਦੀ ਤਸਦੀਕ ਕਰ ਲਈ ਹੈ। ਉਹਨਾਂ ਦੀ ਮਾਲਕੀ ਤਬਦੀਲ ਕਰਨ ਤੋਂ ਬਾਅਦ ਪ੍ਰੋਪਰ ਜਿਹੜੀ ਬਿਲਡਿੰਗ ਪਲੱਸ ਜਿਹੜੀਆਂ ਨਵੀਂ ਟੈਕਨੋਲੋਜੀ ਦੀਆਂ ਹਾਈ ਟੈਕ ਗੱਡੀਆਂ ਨੇ ਜਿਹੜੀਆਂ ਉਹ ਸਾਰੀਆਂ ਸਾਡੇ ਕੋਲ ਉਹ ਵੀ ਜਿਹੜੀਆਂ ਪਹੁੰਚ ਜਾਣਗੀਆਂ। ਔਰ ਈਵਨ ਹਸਪੀਟਲ ਦੇ ਵਿੱਚ ਵੀ ਜਿਹੜਾ ਫਾਇਰ ਫਾਈਟਿੰਗ ਦਾ ਜਿਹੜਾ ਸਿਸਟਮ ਹੈ ਉਹ ਵੀ ਅੱਧੇ ਹਸਪੀਟਲ 'ਚ ਹੈਗਾ ਤੇ ਅੱਧੇ ਦੇ ਵਿੱਚ ਨਹੀਂ ਸੀਗਾ, ਜਿਹੜਾ ਕਿ ਜ਼ਰੂਰੀ ਸੀ। ਉਹ ਵੀ 90 ਲੱਖ ਰੁਪਏ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਦਿੱਤਾ। ਉਹਦਾ ਵੀ ਟੈਂਡਰ ਲਾ ਕੇ ਫਰਵਰੀ ਮਹੀਨੇ ਦੇ ਵਿੱਚ ਵਰਕ ਆਰਡਰ ਆ ਜਿਹੜਾ ਉਹ ਜਾਰੀ ਹੋ ਜਾਊਗਾ। ਸੋ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਸਾਰੇ ਜਿਹੜੇ ਨਿਰੰਤਰ ਜਾਰੀ ਰਹਿਣਗੇ ਔਰ ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਜਿੰਨਾ ਮਾਣ ਲੋਕਾਂ ਨੇ ਮੈਨੂੰ ਦੇ ਕੇ ਐਮਐਲਏ ਚੁਣ ਕੇ ਅੱਜ ਭੇਜਿਆ, ਉਹ ਸਾਰੇ ਕੰਮ ਕਾਰ ਨੇ ਜਿਹੜੇ ਉਹ ਅਸੀਂ ਪੂਰੇ ਕਰਕੇ
ਇੱਕ ਬਾਹਰ ਦਾ ਕੋਠੀ ਪਾਣੀ ਦਾ ਬੜੀ ਸਮੱਸਿਆ ਜੀ, ਉਹਦਾ ਕੋਈ ਹੱਲ?
ਹਾਂ, ਬਲਦ ਕੋਠੀ ਦੀ ਅਸੀਂ ਜਿਹੜੀ ਪ੍ਰਪੋਜ਼ਲ ਅਸੀਂ ਭੇਜ ਚੁੱਕੇ ਹਾਂ। ਈਵਨ ਰਵਿਦਾਸ ਨਗਰ ਦੇ ਵਿੱਚ ਵੀ ਉਸ ਸਾਈਡ ਪੀਣ ਵਾਲੇ ਪਾਣੀ ਦੀ ਸਮੱਸਿਆ ਹੈਗੀ ਆ, ਉੱਥੇ ਵੀ ਅਸੀਂ ਵਾਟਰ ਸਪਲਾਈ ਜਿਹੜੀ ਸਾਰੀ ਰਿਪਲੇਸ ਕਰ ਰਹੇ ਹਾਂ। ਤੇ ਬਲਦ ਕੋਠੀ ਜਿਹੜਾ ਉੱਥੇ ਸੀਵਰ ਨਹੀਂ ਪਿਆ ਹੋਇਆ, ਉਹਦੀ ਪ੍ਰੋਬਲਮ ਇਹ ਹੈ ਕਿ ਉਹ ਪਹਿਲਾਂ ਪੰਚਾਇਤ ਸੀਗਾ, ਹੁਣ ਉਹ ਨਗਰ ਕੌਂਸਲ ਦੇ ਵਿੱਚ ਆ ਗਿਆ ਤੇ ਜਿਸ ਕਰਕੇ ਉਹ ਸੀਵਰ ਤੋਂ ਜਿਹੜਾ ਵਾਂਝਾ ਜਿਹੜਾ ਰਹਿ ਗਿਆ। ਸੋ ਉਹਦੀ ਪ੍ਰਪੋਜ਼ਲ ਵੀ ਮੈਂ ਜਿਹੜੀ ਭੇਜ ਚੁੱਕੀ ਹਾਂ, ਸੀਵਰੇਜ ਦੀ ਪ੍ਰਪੋਜ਼ਲ ਅਸੀਂ ਭੇਜ ਚੁੱਕੇ ਹਾਂ। ਜਦੋਂ ਹੀ ਸਾਡੇ ਕੋਲ ਮੈਨੂੰ ਫੰਡ ਸੈਂਕਸ਼ਨ ਹੁੰਦੇ ਨੇ, ਅਸੀਂ ਨਾਲ ਦੀ ਨਾਲ ਉੱਥੇ ਜਿਹੜਾ ਸੀਵਰੇਜ ਦਾ ਸਿਸਟਮ ਅਸੀਂ ਕਰਾਂਗੇ। ਟੈਂਪਰੇਰੀ ਅਸੀਂ ਉਹਦਾ ਜਿਹੜਾ ਸੋਲੂਸ਼ਨ ਜਿਹੜਾ ਦਿੱਤਾ ਕਰਕੇ।
ਹੋਰ ਇੱਕ ਵੱਡੀ ਵੱਡੀ ਪ੍ਰੋਬਲਮ ਹੈ ਜਿਹੜੀ ਜਿਵੇਂ ਆਪਣਾ ਬਣੇ ਨੇ ਸਰ, ਇਹਨਾਂ ਤੇ ਜਿਹੜੇ ਆ ਉਹ ਬਣਾਏ ਹੋਏ ਨੇ ਨਾ ਸੀਵਰੇਜ ਵਾਲੇ ਮੇਨ ਹੋਲ ਉੱਚੇ ਨੀਵੇਂ ਬਹੁਤ ਨੇ, ਉਹਨਾਂ ਦਾ ਕੋਈ ਹੀਲਾ ਜ਼ਰੂਰ, ਕਿਉਂਕਿ ਰੋਜ਼ ਹੀ ਤਕਰੀਬਨ ਲੋਕ
ਮੇਨ ਹੋਲ,
ਨੈਸ਼ਨਲ ਹਾਈਵੇ ਦੀਆਂ ਦੋ ਤਿੰਨ ਸਮੱਸਿਆਵਾਂ ਸੀਗੀਆਂ। ਇੱਕ ਤਾਂ ਲਾਈਟਿੰਗ ਨੂੰ ਲੈ ਕੇ ਸੀ, ਲਾਈਟਾਂ ਤਕਰੀਬਨ ਚੱਲਦੀਆਂ ਹੋ ਗਈਆਂ ਔਰ ਕਰ ਰਹੇ ਨੇ ਤੇ ਕੰਮ ਚੱਲ ਰਿਹਾ, ਰਿਪੇਅਰ ਦਾ ਚੱਲੀ ਵੀ ਚੱਲ ਤੇ ਦੂਸਰਾ ਸੀਗਾ ਇਹਦਾ ਰੋਡ, ਜਿਹੜੀ ਮੇਨ ਰੋਡ ਆ ਜਿਹੜੀ ਉਹ ਜਿਹੜੀ ਦੁਬਾਰਾ ਹੋ ਗਈ ਹੈ, ਮੇਨ ਰੋਡ ਦੁਬਾਰਾ ਕਲੀਅਰ ਹੋ ਗਈ ਆ।
ਲਾਈਟਾਂ ਚੱਲਦਾ ਪਈਆਂ। ਜਿਹੜੇ ਚੱਲ ਬੜੀ ਪ੍ਰੋਬਲਮ ਹੈ ਜੀ।
ਹੁਣ ਜਿਹੜੇ ਇਹਦੀ ਸਰਵਿਸ ਰੋਡ ਹੈ ਉਹਦੇ ਜਿਹੜੇ ਟੈਂਡਰ ਲੱਗੇ ਹੋਏ ਨੇ, ਕਿਉਂਕਿ 6 ਸਾਲ ਦੀ ਟਰਮ ਹੁੰਦੀ ਹੈ ਨਾ ਇਹਦੀ, 6 ਸਾਲ ਬਾਅਦ ਇਹਨੂੰ ਦੁਬਾਰਾ ਜਿਹੜਾ ਚੇਂਜ ਕਰਨਾ ਹੁੰਦਾ ਸਾਰਾ ਮਟੀਰੀਅਲ। ਉਹ ਜਿਹੜੀ ਸਰਵਿਸ ਰੋਡਸ ਨੇ ਉਹਨਾਂ ਦੇ ਲੱਗੇ ਹੋਏ ਨੇ, ਉਹ ਜਦੋਂ ਮੇਨਟੇਨ ਕਰਨਗੇ ਤਾਂ ਉਹ ਜਿਹੜੇ ਢੱਕਣਾਂ ਨੂੰ ਆਪਾਂ ਉਹਨਾਂ ਨੂੰ ਵਿੱਚ ਲੈ ਲਾਂਗੇ। ਫਿਲਹਾਲ ਜਿਹੜੇ ਆਰਜੀ ਜਿਹੜੇ ਦੋ ਤਿੰਨ ਖੱਡੇ ਨੇ ਜਿਹੜੇ ਜਿਵੇਂ ਇੱਧਰ ਪੈਟਰੋਲ ਪੰਪ ਦੇ ਕੋਲ ਆ ਆਪਣਾ ਬਿਆਸ ਘਰ ਦੇ ਨਾਲ ਆ ਜਿਹੜਾ, ਜਾਂ ਪਰਲੇ ਪਾਸੇ ਆਨੰਦ ਪੈਲਸ ਦੇ ਨਾਲ ਜਿਹੜਾ ਹੈਗਾ, ਉਹ ਆਰਜੀ ਤੌਰ ਤੇ ਮੈਂ ਇਹਨਾਂ ਨੂੰ ਕਿਹਾ ਕਿ ਜਿੰਨਾ time tender work order process ਚੱਲੂਗਾ, ਓਨਾ ਟਾਈਮ ਇਹਨੂੰ ਆਰਜੀ ਤੌਰ ਤੇ ਉਹਨੂੰ ਆਪਾਂ ਫਿਲ ਕਰ।
ਜਿਹੜੇ ਅੱਜ ਵਾਲੇ ਕੰਮ ਨੇ, ਕਿੰਨੇ ਸਮੇਂ 'ਚ ਇਹ ਜਿਹੜੀ ਸਮਾਪਤ ਹੋ ਜਾਣਗੇ, ਜਿਹੜਾ ਅੱਜ ਸ਼ੁਰੂ ਕਰਾ ਰਹੇ ਹੋ ਤੁਸੀਂ?
ਇਹ ਟਾਈਮ ਹੈ 3 ਮਹੀਨੇ ਦਾ ਟਾਈਮ ਹੈਗਾ ਜੀ, 3 ਕੁ ਮਹੀਨੇ ਦੇ ਵਿੱਚ ਜਿਹੜਾ ਇਹਨੂੰ ਕੰਮ ਨੂੰ।
3 ਮਹੀਨੇ, 3 ਮਹੀਨੇ। ਮੈਡਮ, ਜਿਹੜਾ ਹਸਪੀਟਲ।
ਤੁਹਾਡੇ ਧਿਆਨ ਚ ਹੋਊਗਾ, ਮੀਡੀਆ ਦੇ ਵਿੱਚ ਵੀ ਆਇਆ, ਪਿਛਲੇ ਇਸੇ ਮਹੀਨੇ ਦੇ ਵਿੱਚ ਸੀਐਮ ਸਾਹਿਬ ਨੇ ਜਿਹੜੇ ਨਵੇਂ ਡਾਕਟਰ, ਜਿਹੜੇ ਮੈਡੀਕਲ ਜਿਹੜੇ ਡਿਪਾਰਟਮੈਂਟ ਦੇ ਵਿੱਚ, ਸਿਹਤ ਵਿਭਾਗ ਦੇ ਵਿੱਚ ਨਵੀਆਂ ਭਰਤੀਆਂ ਨਿਯੁਕਤੀਆਂ ਹੋਈਆਂ ਸੀ, ਸੰਗਰੂਰ ਦੇ ਵਿੱਚ ਵੀ ਆਏ ਨੇ ਤੇ ਇੱਥੇ ਭਵਾਨੀਗੜ੍ਹ ਦੇ ਵਿੱਚ ਵੀ ਜਿਹੜੀ ਰਿਕੁਆਇਰਮੈਂਟ ਹੈਗੀ ਆ, ਤਾਂ ਉਹ ਜਿਹੜੀ ਨਵੀਂ ਭਰਤੀ ਹੋਈ ਆ, ਉਹਦੇ ਵਿੱਚੋਂ ਸਾਡੇ ਕੋਲ ਸਟਾਫ ਜਿਹੜਾ ਪੂਰਾ ਹੋ ਜਾਊ।
ਓਕੇ।